ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਆਪਾਂ 20, 21, 22 ਫਰਵਰੀ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਕਿਹਨਾਂ ਇਲਾਕਿਆਂ 'ਚ ਨੂੰ ਭਾਰੀ ਮੀਂਹ ਤੇ ਭਾਰੀ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 20 ਫਰਵਰੀ ਪੰਜਾਬ ਦੇ 8 ਵਜੇ ਦੀਆਂ ਸਵੇਰ ਦੇ ਪੰਜਾਬ ਦੀਆਂ ਲਾਈਵ ਸੈਟਅਪ ਤਸਵੀਰਾਂ ਦੇਖ ਸਕਦੇ ਹੋ। ਆਪਣੇ ਪੰਜਾਬ ਦੇ ਜ਼ਿਆਦਾਤਰ ਇਲਾਕੇ ਆਪਾਂ ਨੂੰ ਸਾਫ਼ ਹੋ ਚੁੱਕੇ ਹਨ, ਜ਼ਿਆਦਾਤਰ ਇਲਾਕੇ ਆਪਾਂ ਨੂੰ ਧੁੱਪ ਦੇਖਣ ਨੂੰ ਮਿਲ ਰਹੀ ਹੈ, ਪਰ ਆਪਣੇ ਥੋੜ੍ਹੇ ਬਹੁਤੇ ਇਲਾਕੇ 'ਚ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਜੋ ਆਪਣੇ ਆਹ ਵਾਲੇ ਭਾਗ ਹੋ ਗਏ। ਬਾਕੀ ਆਪਾਂ ਜ਼ਿਲ੍ਹੇ ਵਾਈਜ਼ ਵੀ ਗੱਲ ਕਰਾਂਗੇ ਕਿਹਨਾਂ ਇਲਾਕੇ 'ਚ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਆਪਾਂ ਗੱਲ ਕਰੀਏ 21 ਤੇ 22 ਫਰਵਰੀ ਪੰਜਾਬ ਦੇ ਮੌਸਮ ਦੀ। 21 ਫਰਵਰੀ ਨੂੰ ਵੀ ਆਪਣੇ ਅੱਜ ਵੀ ਆਪਾਂ ਨੂੰ ਥੋੜ੍ਹੇ ਬਹੁਤੇ ਇਲਾਕੇ 'ਚ ਮੀਂਹ ਦੇਖਣ ਨੂੰ ਮਿਲ ਸਕਦਾ, ਉਹ ਵੀ ਤੁਹਾਨੂੰ ਆਪਾਂ ਜ਼ਿਲ੍ਹੇ ਵਾਈਜ਼ ਗੱਲ ਕਰਕੇ ਦੱਸਦੇ ਹਾਂ ਕਿਹਨਾਂ ਇਲਾਕੇ 'ਚ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ 21 ਤੇ 22 ਫਰਵਰੀ ਨੂੰ ਮੌਸਮ ਜ਼ਿਆਦਾਤਰ ਪੰਜਾਬ ਦਾ ਸਾਫ਼ ਅਤੇ ਖੁਸ਼ਕ ਬਣਿਆ ਰਹੂਗਾ। ਥੋੜ੍ਹੇ ਬਹੁਤੇ ਭਾਗ ਹੀ ਹਨ, ਜਿਹੜਾ ਦੋ ਤਿੰਨ ਜ਼ਿਲ੍ਹੇ ਹੀ ਹਨ ਜਿਨ੍ਹਾਂ ਵਿੱਚ ਆਪਾਂ ਨੂੰ 21 ਤੇ 22 ਫਰਵਰੀ ਨੂੰ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਪੰਜਾਬ ਦੇ ਸਾਰੇ ਇਲਾਕੇ ਆਪਾਂ ਨੂੰ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲੂਗੇ ਤੇ ਆਪਣੇ ਜੋ ਹਵਾ ਚੱਲ ਰਹੀਆਂ ਸਨ, ਪੂਰਾ ਚੱਲ ਰਿਹਾ ਸੀ, ਉਹ ਤੋਂ ਵੀ ਕਾਫੀ ਵੱਡੀ ਰਾਹਤ ਦੇਖਣ ਨੂੰ ਮਿਲੂਗੀ ਅੱਜ ਸ਼ਾਮਾਂ ਤਾਈਂ। ਅੱਜ ਸ਼ਾਮਾਂ ਤਾਈਂ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ 'ਚ ਆਪਾਂ ਨੂੰ ਦੁਬਾਰਾ ਤੋਂ ਪੱਛਮੀ ਹਵਾ ਦੀ ਵਾਪਸੀ ਦੇਖਣ ਨੂੰ ਮਿਲੂਗੀ। ਪੂਰਬੀ ਹਵਾ ਤੋਂ ਕਾਫੀ ਆਪਾਂ ਨੂੰ ਕਾਫੀ ਵੱਡੀ ਰਾਹਤ ਦੇਖਣ ਨੂੰ ਮਿਲੂਗੀ। ਬਾਕੀ ਆਪਾਂ ਗੱਲ ਕਰੀਏ ਅੱਜ ਆਪਾਂ ਨੂੰ ਕਿਹਨਾਂ ਇਲਾਕਿਆਂ 'ਚ ਮੀਂਹ ਦੇਖਣ ਨੂੰ ਮਿਲ ਸਕਦਾ। ਆਪਣੇ ਪੰਜਾਬ ਦੇ ਆਹੀ ਭਾਗ ਹੋ ਗਏ ਮੇਨ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ। ਜ਼ਿਆਦਾਤਰ ਭਾਗ ਆਪਣੇ ਗੁਰਦਾਸਪੁਰ ਤੇ ਪਠਾਨਕੋਟ ਦੇ ਹੋ ਗਏ। ਇਹਨਾਂ ਦੋ ਤਿੰਨ ਜ਼ਿਲ੍ਹਿਆਂ ਵਿੱਚ ਆਪਾਂ ਨੂੰ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲੂਗੀਆਂ ਅੱਜ 1-2 ਵਜੇ ਤੇ ਮਿਲ ਸਕਦੀਆਂ ਦੇਖਣ ਨੂੰ। ਹੁਸ਼ਿਆਰਪੁਰ ਥੋੜ੍ਹੇ ਬਹੁਤੇ ਭਾਗਾਂ ਵਿੱਚ ਆਪਾਂ ਨੂੰ ਮੀਂਹ, ਛਰਾਟੇਦਾਰ ਮੀਂਹ ਵੀ ਦੇਖਣ ਨੂੰ ਮਿਲ ਸਕਦਾ। ਬਾਕੀ ਪੰਜਾਬ ਦਾ ਸਾਰਾ ਇਲਾਕਾ ਆਪਾਂ ਨੂੰ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲੂਗਾ ਤੇ 21 ਤੇ 22 ਫਰਵਰੀ ਨੂੰ ਵੀ ਇਹੀ ਇਹਨਾਂ ਭਾਗਾਂ ਵਿੱਚ ਹੀ ਇੱਕਾ ਦੁੱਕਾ ਭਾਗਾਂ ਵਿੱਚ ਕਾਰਵਾਈ ਹੋਣ ਦੇ ਚਾਂਸ ਬਣੇ ਹੋਏ ਹਨ ਗੁਰਦਾਸਪੁਰ ਤੇ ਪਠਾਨਕੋਟ ਵਿੱਚ। ਬਾਕੀ ਇਲਾਕੇ ਸਾਰੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਬਾਕੀ ਆਪਣਾ ਕੁੱਲ ਮਿਲਾ ਕੇ ਗੱਲ ਕਰ 20 ਫਰਵਰੀ ਅੱਜ ਆਪਾਂ ਨੂੰ ਜਿਹੜੇ ਆਹ ਭਾਗ ਹੋ ਗਏ ਅੰਮ੍ਰਿਤਸਰ, ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ, ਇਹਨਾਂ ਭਾਗਾਂ ਵਿੱਚ ਮੀਂਹ ਦੇਖਣ ਨੂੰ ਮਿਲੂਗਾ ਤੇ ਆਪਣੇ 21 ਤੇ 22 ਫਰਵਰੀ ਨੂੰ ਵੀ ਇਹਨਾਂ ਭਾਗਾਂ ਵਿੱਚ ਹੀ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਥੋੜ੍ਹੇ ਬਹੁਤੇ ਇਲਾਕਿਆਂ ਵਿੱਚ ਭਾਰੀ ਮੀਂਹ ਦੇ ਆਸਾਰ ਇਹਨਾਂ ਇਲਾਕਿਆਂ ਵਿੱਚ ਵੀ ਨਹੀਂ ਹਨ, ਪਰ ਥੋੜ੍ਹੇ ਬਹੁਤੇ ਇਲਾਕੇ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਪੰਜਾਬ ਦਾ ਸਾਰਾ ਇਲਾਕਾ ਸਾਫ਼ ਤੇ ਖੁਸ਼ਕ ਬਣਿਆ ਰਹੂਗਾ ਆਉਣ ਵਾਲੇ 2-3 ਦਿਨਾਂ ਤਾਈਂ। ਬਾਕੀ ਜਿੱਦਾਂ ਵੀ ਕੋਈ ਮੀਂਹ ਕਣੀ ਅਸਾਰ ਵੱਧਦੇ ਹਨ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।